ਜੈਕਾਰਾ ਪੌਣਾ ਹਰਿ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਜੈਕਾਰਾ ਦੁੱਧਾਧਾਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਹਾਂਜੀ ਬਾਬਾ ਜੀ ਦੇ ਭਗਤੋ, ਅੱਜ ਆਪਾਂ ਤੁਹਾਨੂੰ ਬਾਬਾ ਜੀ ਦਾ ਭਜਨ ਸੁਣਾਉਂਦੇ ਆ। ਸਾਰੇ ਜਣੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਲ ਦੀ ਘੰਟੀ ਨੂੰ ਸੈੱਟ ਕਰ ਲਓ। ਤੇ ਚਲੋ ਦੋਸਤੋ, ਵੀਡੀਓ ਨੂੰ ਕਰਦੇ ਆਪਾਂ ਸ਼ੁਰੂ। ਦੱਸੋ ਬਾਬਾ ਜੀ ਮੁੱਖ ਕਿਹੜੀ ਗੱਲੋਂ ਮੋੜਿਆ, ਦੱਸੋ ਬਾਬਾ ਜੀ ਮੁੱਖ ਕਿਹੜੀ ਗੱਲੋਂ ਮੋੜਿਆ, ਕਿਹੜੀ ਗੱਲੋਂ ਮੋੜਿਆ ਭਗਤਾਂ ਦਾ ਦਿਲ ਤੋੜਿਆ, ਕਿਹੜੀ ਗੱਲੋਂ ਮੋੜਿਆ ਭਗਤਾਂ ਦਾ ਦਿਲ ਤੋੜਿਆ। ਦੱਸੋ ਬਾਬਾ ਜੀ ਮੁੱਖ ਕਿਹੜੀ ਗੱਲੋਂ ਮੋੜਿਆ, ਦੱਸੋ ਬਾਬਾ ਜੀ ਮੁੱਖ ਕਿਹੜੀ ਗੱਲੋਂ ਮੋੜਿਆ। ਜੇ ਬਾਬਾ ਜੀ ਤੁਹਾਨੂੰ ਸਿੰਘੀਆਂ ਦੀ ਲੋੜ ਹੈ, ਜੇ ਬਾਬਾ ਜੀ ਤੁਹਾਨੂੰ ਸਿੰਘੀਆਂ ਦੀ ਲੋੜ ਹੈ, ਸਿੰਘੀਆਂ ਲਿਆ ਦੂੰ ਜੇਠੇ ਐਤਵਾਰ ਨੂੰ, ਮੁੱਖ ਕਿਹੜੀ ਗੱਲੋਂ ਮੋੜਿਆ। ਦੱਸੋ ਬਾਬਾ ਜੀ ਮੁੱਖ ਕਿਹੜੀ ਗੱਲੋਂ ਮੋੜਿਆ, ਦੱਸੋ ਬਾਬਾ ਜੀ ਮੁੱਖ ਕਿਹੜੀ ਗੱਲੋਂ ਮੋੜਿਆ। ਜੇ ਬਾਬਾ ਜੀ ਤੁਹਾਨੂੰ ਝੋਲੀ ਦੀ ਲੋੜ ਆ, ਜੇ ਬਾਬਾ ਜੀ ਤੁਹਾਨੂੰ ਝੋਲੀ ਦੀ ਲੋੜ ਆ, ਝੋਲੀ ਲਿਆ ਦੂੰ ਜੇਠੇ ਐਤਵਾਰ ਨੂੰ, ਮੁੱਖ ਕਿਹੜੀ ਗੱਲੋਂ ਮੋੜਿਆ, ਕਿਹੜੀ ਗੱਲੋਂ ਮੋੜਿਆ ਭਗਤਾਂ ਦਾ ਦਿਲ ਤੋੜਿਆ, ਕਿਹੜੀ ਗੱਲੋਂ ਮੋੜਿਆ ਭਗਤਾਂ ਦਾ ਦਿਲ ਤੋੜਿਆ। ਦੱਸੋ ਬਾਬਾ ਜੀ ਮੁੱਖ ਕਿਹੜੀ ਗੱਲੋਂ ਮੋੜਿਆ, ਦੱਸੋ ਬਾਬਾ ਜੀ ਮੁੱਖ ਕਿਹੜੀ ਗੱਲੋਂ ਮੋੜਿਆ। ਜੈਕਾਰਾ ਪੌਣਾ ਹਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਜੈਕਾਰਾ ਦੁੱਧਾਧਾਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਹਾਂਜੀ ਬਾਬਾ ਜੀ ਦੇ ਭਗਤੋ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਕੇ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ। ਤੇ ਚਲੋ ਵੀ ਦੋਸਤੋ, ਆਪਾਂ ਤੁਹਾਨੂੰ ਮਿਲਦੇ ਹਾਂ।